ਤਾਂ ਉੱਧਰ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਨਵ ਨਿਯੁਕਤ ਸਰਪੰਚਾਂ ਪੰਚਾਂ ਨੂੰ ਸਹੁੰ ਚੁੱਕ ਸਮਾਗਮ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਪਿੰਡ ਵਾਸੀਆਂ ਦੇ ਨਰੇਗਾ ਦੇ ਪੈਸੇ ਬੰਦ ਕਰ ਸਕਦੀ ਹੈ ਤਾਂ ਕਿਸਾਨ ਵੀ ਛੇ ਮਹੀਨਿਆਂ ਤੱਕ ਦਾ ਅਨਾਜ ਰੋਕ ਸਕਦੇ ਨੇ। ਤਾਂ ਮੰਤਰੀ ਬਲਬੀਰ ਨੇ ਕਿਹਾ ਕਿ ਸਾਨੂੰ ਦਿੱਲੀ ਅਤੇ ਪੰਜਾਬ ਦੀ ਗੱਲ ਨਹੀਂ ਕਰਨੀ ਚਾਹੀਦੀ ਹੈ, ਇਹ ਪ੍ਰਦੂਸ਼ਣ ਪਰਾਲੀ ਸਾੜਨ ਦੇ ਨਾਲ ਨਹੀਂ ਫੈਲਿਆ, ਸਗੋਂ ਪੂਰੇ ਦੇਸ਼ ਅਤੇ ਮੱਧ ਏਸ਼ੀਆ ਵਿੱਚ ਧੂੰਆਂ ਫੈਲ ਰਿਹਾ ਹੈ। ਡਾਕਟਰ ਬਲਬੀਰ ਨੇ ਨਵ ਨਿਯੁਕਤ ਪੰਚਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਆਪਣੇ ਪਿੰਡਾਂ ਵਿੱਚ ਬਿਨਾਂ ਕਿਸੇ ਭੇਦਭਾਵ ਅਤੇ ਇਕਜੁੱਟ ਹੋ ਕੇ ਕੰਮ ਕਰਨ, ਜਿਸ ਤਰ੍ਹਾਂ ਪੰਜਾਬ ਸਰਕਾਰ ਕਰ ਰਹੀ ਹੈ।
ਔਰ ਹਾਂ, ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਜੀ ਸਾਰਿਆਂ ਨੂੰ, ਔਰ ਮੈਂ ਉਮੀਦ ਕਰਦਾ ਕਿ ਜਿਹੜੀ ਨਵੀਂ ਪੰਚਾਇਤ ਹੈ, ਜਿਸ ਤਰ੍ਹਾਂ ਪੰਜਾਬ ਸਰਕਾਰ ਕਰ ਰਹੀ ਹੈ, ਉਹ ਨਵੀਂ ਸੋਚ ਨਾਲ ਕੰਮ ਕਰਨਗੇ ਔਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਪਿੰਡ ਨੂੰ ਇੱਕ ਯੂਨਿਟ ਮੰਨ ਕੇ ਆਪਣੇ ਪਿੰਡ ਨੂੰ ਇੱਕ ਸੋਵਰਨ ਪਿੰਡ, ਜਿਹਦੇ ਵਿੱਚ ਕਿ ਝਗੜਿਆਂ ਦਾ ਹੱਲ, ਝਗੜੇ ਹੋਣ ਨਾ, ਜੇ ਹੋਵੇ ਤਾਂ ਉਹਦਾ ਪਿੰਡ ਦੇ ਵਿੱਚ ਮਸਲਾ ਹੱਲ ਕਰਤਾ ਜਾਵੇ, ਪੁਲਿਸ ਤੱਕ ਗੱਲ ਨਾ ਪਹੁੰਚੇ। ਔਰ ਪਿੰਡਾਂ ਦੇ ਵਿੱਚ ਸਾਫ਼ ਸਫਾਈ ਦਾ ਬੰਦੋਬਸਤ, ਖਾਸ ਕਰਕੇ ਸੋਲਿਡ ਤੇ ਲਿਕੁਇਡ ਵੇਸਟ ਮੈਨੇਜਮੈਂਟ, ਉਹ ਸਾਡੀ ਸਰਕਾਰ ਦੀ ਪ੍ਰਾਇੋਰਟੀ ਵੀ ਹੈ। ਔਰ ਇਸ ਤੋਂ ਸਿਵਾਏ ਜਿਹੜਾ ਨਰੇਗਾ ਦਾ ਹੈਗਾ, ਉਹਨੂੰ ਆਪਾਂ ਇੰਪਲੀਮੈਂਟ ਕਰਕੇ ਲੋਕਾਂ ਨੂੰ ਰੁਜ਼ਗਾਰ ਦੇਣਾ, ਔਰ ਬੱਚਿਆਂ ਦੀ ਪੜ੍ਹਾਈ ਵਾਸਤੇ ਜਿਹੜਾ ਸਕੂਲ ਹੈ, ਜਿਹੜੀ ਪਿੰਡ ਦੀ ਡਿਸਪੈਂਸਰੀ ਆ ਜਾਂ ਜੋ ਆਸ-ਪਾਸ ਡਿਸਪੈਂਸਰੀ ਆ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਦਿਲਚਸਪੀ ਕਰਨਾ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਖੇਤੀਬਾੜੀ ਹੈ, ਉਹਨੂੰ ਜਿਹੜਾ ਟਰਾਂਸਫਾਰਮ ਕਰਨਾ, ਜਿਹੜਾ ਇਹ ਬਹੁਤ ਜ਼ਿਆਦਾ ਸਮੇਂ ਦੀ ਲੋੜ ਹੈ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਚਾਹੇ ਤੁਸੀਂ, ਮੈਂ ਇਕੱਲੇ ਪੰਜਾਬ ਤੇ ਦਿੱਲੀ ਦੀ ਗੱਲ ਨਾ ਕਰੋ ਤੁਸੀਂ, ਇਹ ਪ੍ਰਦੂਸ਼ਣ ਕੋਈ ਪੰਜਾਬ ਦਿੱਲੀ ਦੀ ਸਮੱਸਿਆ ਨਹੀਂ, ਨਾ ਇਹ ਇਕੱਲੇ ਸਿਰਫ ਪਰਾਲੀ ਨਾਲ ਲਿੰਕਡ ਹੈ। ਇਹਨੂੰ ਸਾਰੇ ਨੂੰ ਸਮੁੱਚੇ ਭਾਰਤ ਦੇਸ਼ ਜਿਹੜਾ ਹੈਗਾ, ਸੌ ਕਰੋੜ ਤੋਂ ਵੱਧ ਜਿਹੜੇ ਲੋਕ ਆ ਉਹ ਇਸ ਵੇਲੇ ਗੈਸ ਚੈਂਬਰ 'ਚ ਆ। ਜੇ ਮੈਂ ਗੁਆਂਢੀ ਦੇਸ਼ਾਂ ਦੀ ਕਰਾਂ ਤਾਂ ਉਹ ਸੈਂਟਰਲ ਏਸ਼ੀਆ ਤੱਕ ਸਾਰਾ ਮੰਨ ਲਓ ਜਿਹੜਾ ਹੈਗਾ, ਜਿਹਨੂੰ ਅਸੀਂ ਇੰਡੋ ਗੈਂਜੈਟਿਕ ਪਲੇਨ ਵੀ ਕਹਿੰਦੇ ਆ, ਉਹ ਸਾਰਾ ਜਿਹੜਾ ਪ੍ਰਦੂਸ਼ਿਤ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਉਹਨਾਂ ਦਾ ਹੱਲ ਤਾਂ ਪਿੰਡ ਦੇ ਲੈਵਲ ਤੇ ਹੋਣਾ ਔਰ ਜਿਹੜਾ ਹੈਗਾ ਮੁੱਢਲੇ ਲੈਵਲ ਤੇ ਹੋਣਾ। ਇਹ ਸਾਰਿਆਂ ਨੂੰ ਜਿਹੜਾ ਹੈਗਾ ਪਿੰਡ ਨੂੰ ਆਪਣੇ ਇੱਕ ਯੂਨਿਟ ਮੰਨ ਕੇ ਜੋ ਉਹਨਾਂ ਨੇ ਖਾਣਾ ਜੀ, ਉਹ ਪਿੰਡ 'ਚ ਹੀ ਉੱਗਦਾ ਸਾਰਾ। ਕਿਤੇ ਨਾ ਕਿਤੇ ਜਿਹੜੀ ਵੀ ਚੀਜ਼ ਅਸੀਂ ਖਾਂਦੇ ਹਾਂ, ਉਹ ਸਾਰੀ ਪੈਦਾ ਪਿੰਡਾਂ 'ਚ ਹੀ ਹੁੰਦੀ ਆ, ਸ਼ਹਿਰਾਂ 'ਚ ਕੋਈ ਫੈਕਟਰੀ ਨਹੀਂ ਲੱਗੀਆਂ ਹੋਈਆਂ ਖਾਣੇ ਦੀਆਂ, ਉੱਥੇ ਤਾਂ ਸਿਰਫ ਪ੍ਰੋਸੈਸਿੰਗ ਹੁੰਦੀ ਆ। ਸੋ ਇਹ ਹਰ ਇੱਕ ਪਿੰਡ ਨੇ ਜੋ ਖਾਣਾ ਉਹ ਪੈਦਾ ਕਰਨਾ, ਔਰ ਜੋ ਕਹਿੰਦੇ ਆ ਵੀ ਜੋ whatever comes off the land, ਜੋ ਬੰਦਿਆਂ ਨੇ ਕੰਜ਼ਿਊਮ ਕਰ ਲਿਆ, ਜੋ ਮਵੇਸ਼ੀਆਂ ਨੇ ਕਰ ਲਿਆ, ਪੰਛੀਆਂ ਨੇ ਖਾ ਲਿਆ, ਜਿਹੜਾ ਬਾਕੀ ਬਚਿਆ it should go back to the land. ਅਸੀਂ ਸਾਰੇ ਧਰਤੀ ਮਾਤਾ 'ਚ ਉਪਜੇ ਆ ਜੀ, ਚਾਹੇ ਇਨਸਾਨ ਹੈ, ਪੇੜ ਪੰਛੀ ਹੈ ਜਾਂ ਕੀੜੇ ਮਕੌੜੇ ਆ, ਸਾਰੇ ਧਰਤੀ 'ਚ, ਅਸੀਂ ਧਰਤੀ ਦੇ ਵਿੱਚ ਹੀ ਸਮਾਣਾ। ਅਸੀਂ ਆਪਾਂ ਧਰਤੀ ਨੂੰ ਪੁਆਇਜ਼ਨ ਨਾ ਕਰੀਏ, ਜਿੰਨੇ ਕੈਮੀਕਲ ਘੱਟ ਤੋਂ ਘੱਟ ਚਾਹੀਦੇ ਵਰਤੇ ਉਹ ਵਰਤੀਏ ਆਪਾਂ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਦਾ ਜੇ ਧਿਆਨ ਰੱਖਣਗੇ ਤਾਂ ਜਿਹੜਾ ਪੰਜਾਬ ਹੈ ਉਹ ਅੱਗੇ ਵਧੇਗਾ। ਔਰ ਜੇ ਪਿੰਡਾਂ ਵਾਲੇ ਆਪਣੀ ਤਾਕਤ ਨੂੰ ਸਮਝਣਗੇ, ਜੇ ਕੇਂਦਰ ਸਰਕਾਰ, ਇਹਨਾਂ ਕੋਲ ਤਾਕਤ ਇੰਨੀ ਹੈ ਵੀ ਜੇ ਕੇਂਦਰ ਸਰਕਾਰ ਇਹਨਾਂ ਦੇ ਨਰੇਗਾ ਦੇ ਪੈਸੇ ਰੋਕ ਸਕਦੀ ਆ ਤਾਂ ਇਹਨਾਂ ਕੋਲੇ ਖਾਣਾ ਹੈ। ਜੇ ਇਹਨਾਂ ਨੇ ਇੱਕ ਵਾਰੀ ਇੱਕ ਵਾਰੀ ਇਹਨਾਂ ਨੇ ਫੈਸਲਾ ਕਰਕੇ ਛੇ ਮਹੀਨੇ ਲਈ ਖਾਣਾ ਰੋਕਤਾ ਤਾਂ ਸਭ ਦੀਆਂ ਚੀਕਾਂ ਨਿਕਲ ਜਾਣਗੀਆਂ। ਸੋ ਜਿੱਦਣ ਇਹ ਆਪਣੀ ਤਾਕਤ ਨੂੰ ਪਛਾਣ ਜਾਣਗੇ, ਉਸ ਤਰੀਕੇ ਨਾਲ ਕੰਮ ਕਰਨਗੇ, ਉਸ ਦਿਨ ਦੇਸ਼ ਸੁਧਰ ਜਾਏਗਾ।
ਸਰ, ਨਸ਼ੇ ਦੀ ਗੱਲ ਕਰੀਏ ਤੁਸੀਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਕਿ ਠੇਕੇ ਦਾ?
ਦੇਖੋ, ਜਿਹੜੀ ਨਸ਼ੇ ਦੀ ਗੱਲ ਹੈ ਨਾ ਜੀ, ਜਿਹੜੀ ਨਸ਼ੇ ਦੀ ਗੱਲ ਹੈ, ਇਹ ਪੰਜਾਬ ਦੀ ਦੁਖਦੀ ਰਗ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ। ਆਪਣੀ ਸ਼ੁਰੂਆਤ ਜੇ ਪਿੰਡਾਂ ਤੋਂ ਕਰੀਏ, ਜੇ ਆਪਾਂ ਹਰ ਇੱਕ ਜਿਹੜਾ ਜਿਹੜੀ ਚੁਣੀ ਹੋਈ ਪੰਚਾਇਤ ਹੈ, ਪਿੰਡ ਦੇ ਲੋਕ ਇਕੱਠੇ ਹੋ ਕੇ ਅਸੀਂ ਸਿਹਤ ਕਮੇਟੀਆਂ ਬਣਾਉਣ ਜਾ ਰਹੇ ਹਾਂ ਜੀ। ਜਿਸ ਤਰ੍ਹਾਂ ਤੁਸੀਂ ਸਕੂਲ ਦੀਆਂ ਮੈਨੇਜਮੈਂਟ ਕਮੇਟੀਆਂ ਸੁਣੀਆਂ ਹੋਣੀਆਂ, ਸਕੂਲ ਦੇ ਵਿੱਚ ਪੇਰੈਂਟ ਟੀਚਰ ਮੀਟਿੰਗ ਹੁੰਦੀਆਂ ਸਾਡੀਆਂ, ਹਰ ਪਿੰਡ ਦੇ ਵਿੱਚ ਸਿਹਤ ਕਮੇਟੀ ਦੀ ਮੀਟਿੰਗ ਮੈਂ ਕਰਿਆ ਕਰੂੰਗਾ ਖੁਦ, ਰੈਗੂਲਰਲੀ ਲਵਾਂਗੇ ਮੀਟਿੰਗ ਉਹਨਾਂ ਦੀ ਜੀ, ਉਹਨਾਂ ਦੀ ਟ੍ਰੇਨਿੰਗ ਵੀ ਦਿਆਂਗੇ ਉਹਨਾਂ ਨੂੰ। ਤੇ ਅਸੀਂ ਜਿਹੜੇ ਹੈਗੇ ਆ, ਜਿਹੜੇ ਬੱਚੇ ਨਸ਼ਾ ਕਰਦੇ ਆ, ਜਿਹੜੇ ਪਰਿਵਾਰਾਂ ਦੇ ਬੱਚੇ ਨਸ਼ਾ ਕਰਦੇ ਆ, ਮੈਨੂੰ ਉਹਨਾਂ ਦੇ ਨਾਲ ਹਮਦਰਦੀ ਆ। ਉਹਨਾਂ ਦਾ ਅਸੀਂ ਪੂਰਾ ਬੰਦੋਬਸਤ ਕਰਾਂਗੇ, ਇਲਾਜ ਦਾ, ਕਾਉਂਸਲਿੰਗ ਦਾ, ਉਹਨਾਂ ਨੂੰ ਕੰਮ ਸਿਖਾਉਣ ਦਾ, ਕੰਮ ਦੇਣ ਦਾ। ਲੇਕਿਨ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਬਿਲਕੁਲ ਨਹੀਂ ਛੱਡਾਂਗੇ, ਉਹਨਾਂ ਨਾਲ ਪੁਲਿਸ ਡੀਲ ਕਰੇਗੀ। ਸੋ ਇਹ ਅਸੀਂ ਇੱਕ ਜਿਹੜੀ ਨਵੀਂ ਸੋਚ ਜਿਹੜੀ ਸਾਡੀ ਸਰਕਾਰ ਹੈ, ਉਹ ਪਿੰਡਾਂ ਦੇ ਵਿੱਚ ਵੀ ਨਵੀਂ ਸੋਚ ਲਿਆ ਕੇ ਪਿੰਡਾਂ ਤੱਕ ਪਹੁੰਚਾ ਕੇ ਉਹਨੂੰ ਅਸੀਂ ਨਸ਼ਿਆਂ ਦਾ ਮਸਲਾ ਜ਼ਰੂਰ ਹੱਲ ਕਰ ਲਾਂਗੇ ਆਉਣ ਵਾਲੇ ਸਮੇਂ।
ਚਰਨਜੀਤ ਸਿੰਘ ਚੰਨੀ ਨੇ ਪਰਸੋਂ ਇੱਕ ਬਿਆਨ ਦਿੱਤਾ ਸੀ, ਪਰ ਉਹਨਾਂ ਨੇ ਅੱਜ ਮਾਫੀ ਮੰਗ ਲਈ ਹੈ। ਤੁਹਾਨੂੰ ਕਿਵੇਂ ਲੱਗਦਾ ਵੀ ਔਰਤਾਂ ਦੇ ਜਿਹੜਾ ਕਿ?
ਦੇਖੋ, ਬਹੁਤ ਮੰਦਭਾਗਾ ਬਿਆਨ ਸੀਗਾ ਜੀ। ਅੱਜ ਤਾਂ ਆਪਾਂ ਜਿਹੜਾ ਹੈਗਾ ਆਪਾਂ ਜਿਹੜੀ ਨਵੀਂ ਸੋਚ ਦੀ ਗੱਲ ਕਰਦੇ ਹਾਂ, ਇਹ ਉਹ ਬੰਦੇ ਆ ਜਿਹੜੀ ਕਿ ਇੱਕ ਮਤਲਬ ਘਟੀਆ ਸ਼ਬਦਾਵਲੀ, ਘਟੀਆ ਸੋਚ ਵਾਲੇ ਬੰਦੇ ਆ। ਇਹਨਾਂ ਬਾਰੇ ਆਪਾਂ ਗੱਲ ਕਾਹਨੂੰ ਕਰਨੀ ਆ, ਹੋਰ ਵੀ ਇਹਨਾਂ ਦੇ ਬੰਦਿਆਂ ਨੇ ਕੀਤੀ ਆ ਜੀ। ਇਹ ਬਹੁਤ ਮਾੜੀ ਮਾਨਸਿਕਤਾ ਦਾ ਨਤੀਜਾ ਹੈਗਾ। ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਰਿਹਾ ਹੋਵੇ, ਚਾਹੇ ਛੇ ਮਹੀਨੇ ਲਈ ਜਾਂ ਚਾਰ ਮਹੀਨੇ ਲਈ, ਔਰ ਬਹੁਤ ਬੜੇ ਲੰਬਾ ਸਮਾਂ ਉਹ ਆਪਣਾ ਹੁਣ ਐਮ ਐਲ ਏ ਰਿਹਾ ਹੋਵੇ ਔਰ ਮੈਂਬਰ ਪਾਰਲੀਮੈਂਟ ਹੋਵੇ, ਅਸੀਂ ਜਦੋਂ ਕੋਈ ਮਾੜੀ ਭਾਸ਼ਾ ਬੋਲਦਾ ਸੀ ਉਹਨੂੰ ਕਹਿੰਦੇ ਵੀ ਅਨਪਾਰਲੀਮੈਂਟਰੀ ਲੈਂਗੁਏਜ ਨਾ ਬੋਲ। ਅਸੀਂ ਇੱਕ ਇੱਕ ਰੋਲ ਮਾਡਲ ਹੁੰਦਾ ਜੀ, ਚਾਹੇ ਐਮ ਐਲ ਏ ਹੋਵੇ, ਚੁਣਿਆ ਹੋਇਆ ਪ੍ਰਤੀਨਿਧੀ ਕੋਈ ਹੋਵੇ, ਚਾਹੇ ਸਰਪੰਚ, ਮੈਂਬਰ ਪੰਚਾਇਤ ਕਿਉਂ ਨਾ ਹੋਵੇ, ਚਾਹੇ ਮੈਂਬਰ ਆਫ ਪਾਰਲੀਮੈਂਟ ਹੋਵੇ, ਉਹਨਾਂ ਦੀ ਬੋਲਬਾਣੀ ਬਹੁਤ ਉੱਚੀ ਤੇ ਸੁੱਚੀ ਹੋਣੀ ਚਾਹੀਦੀ ਆ। ਉਹ ਉਹ ਲੋਕਾਂ ਦੀ ਮਿਸਾਲ ਦੇਣ ਵੀ ਇਹੋ ਜਿਹੀ ਭਾਸ਼ਾ।